ਭਾਈ ਨਾਲ ਗੱਲ ਕਰ ਰਿਹਾ ਸੀ, 1 ਮਿੰਟ ਲੱਗਾ ਗੋਲੀ ਕਰਨ ਤੋਂ, ਗੱਡੀ ਢੋ ਗਏ, 1 ਮਿੰਟ ਲੱਗਾ। ਭਾਈ, ਇਹ ਬੰਦੇ ਕੋਲ ਨਾ ਇਹਨੇ ਸੀਟ ਬੈਲਟ ਲਾਈ ਜੇ, ਉਲਟਾ ਇਹ ਮੇਰੀ ਗੱਡੀ ਢੋ। ਮੈਂ ਭਾਜੀ ਨਾਲ ਗੱਲ ਕਰਨ 1 ਮਿੰਟ ਆ, ਇਹ ਢੋ ਕਰਨ ਦੇ ਬਾਅਦ ਹੂਟਰ ਵਜਾਇਆ ਇਹਨਾਂ ਨੇ। ਮੈਂ 1 ਮਿੰਟ ਨਹੀਂ ਹੋਇਆ, ਪੂਰੀ ਮਾਰਕੀਟ ਗਵਾਹ ਜੇ।
ਗੱਡੀ ਤੁਹਾਡੀ ਕਿੱਥੇ ਲੱਗੀ?
ਭਾਈ, ਸੜਕ ਤੇ ਲਾਈ, ਮੈਂ ਭਾਈ ਨਾਲ ਉੱਤਰ ਕੇ ਸਾਈਡ ਤੇ ਗੱਲ ਕਰ ਰਿਹਾ, ਸੜਕ ਗੱਡੀ ਲੱਗ ਗਈ ਹੈਗਾ ਸੀ।
ਤੇ ਕੀ ਕਹਿੰਦੇ
ਠੀਕ ਆ, ਗੱਡੀ ਢੋ ਕਰਕੇ ਜ਼ਬਰਦਸਤੀ ਲੈ ਕੇ ਚੱਲੇ ਆ।
ਜਨਾਬ, ਕੀ ਗੱਲ ਹੋਈ ਆ?
ਉਹ ਗੱਡੀ ਆ, ਉਹ ਤੇ ਟੋਕ ਕੀਤੀ ਸਾਹਮਣੇ।
ਇਹਨੇ ਪਹਿਲਾਂ ਮੇਰੀ ਗੱਲ ਸੁਣੋ, ਮੈਂ ਹਰ ਚੀਜ਼ ਵਿਖਾਊਂਗਾ, ਪਹਿਲਾਂ ਇਹਦਾ ਲਾਇਸੈਂਸ ਚੈੱਕ ਕਰ ਲਓ। ਮੈਂ 2500 ਰੁਪਈਆ ਕਰ ਦੂੰ, 1500 ਛੱਡੋ।
ਇੱਕ ਮਿੰਟ।
ਇਹਦਾ ਲਾਇਸੈਂਸ ਚੈੱਕ ਤੇ ਫਿਰ ਇਹ ਤੋਂ ਬਾਅਦ
ਤੁਸੀਂ ਦੱਸੋ ਕੀ ਗੱਲ ਹੋਈ ਹੁਣ ਤੁਸੀਂ?
ਗੱਡੀ ਰੋਂਗ ਪਾਰਕ ਜੋ ਉੱਥੋਂ ਚੁੱਕੀ ਆਈ, ਠੀਕ ਹੈ ਨਾ? ਇਹ ਭਾਈ ਪਰ ਹੋਈ ਜਾਂਦਾ ਫਾਈਨ ਕਰਾਉਣਾ ਨਹੀਂ ਤੇ ਉੱਥੋਂ ਬੱਚਾ ਵਾਰ ਤੋਂ ਆਪਣੀ ਗੱਡੀ ਲਈ ਆ ਕੇ ਫਾਈਨ ਪੇ ਕਰਕੇ ਆਹ ਗੱਲ ਹੀ।
ਭਾਈ, ਫਾਈਨ ਮੈਂ ਕਰਨ ਲਈ ਤਿਆਰ ਆ, ਮੈਂ ਫਾਈਨ ਦੇਣ ਲਈ ਤਿਆਰ ਆ, ਠੀਕ ਹੈ? ਮੈਂ ਗਲਤ ਆ। ਅਗਰ ਇਹ ਸਹੀ ਆ ਨਾ, ਇਹ ਸਹੀ ਆ ਤੇ ਮੈਂ ਫਾਈਨ ਦੇਣ ਲਈ ਤਿਆਰ ਆ। ਇਹਦਾ ਲਾਇਸੈਂਸ ਵਿਖਾ ਦੇ ਵੇ ਵੀਰ ਮੇਰਾ, ਲਾਇਸੈਂਸ ਇਹਦਾ ਵੇਖ ਲਓ। ਮੈਂ ਗੱਡੀ ਜਿੱਥੇ ਕਹਿਣਗੇ ਉੱਥੋਂ ਲੈ ਲਾਂਗਾ। ਆਹੋ, ਇਹਨੂੰ ਕਹ ਲਾਇਸੈਂਸ ਚੈੱਕ ਕਰਾ, ਆਪਣੀ ਸੀਟ ਬੈਲਟ ਵਿਖਾ।
ਕੀ ਨਾਮ ਹੈ?
ਸੀਟ ਬੈਲਟ ਲਾਈ ਆ?
ਗੱਡੀ ਨੇ ਉਹ ਸਾਹਮਣੇ ਗਲਤ ਜਗ੍ਹਾ ਲਾਈ ਹੋਈ ਪਾਰਕ ਕੀਤੀ ਆ। ਇਹ ਅੱਗੋਂ ਗੱਡੀ, ਸਾਡੀ ਗੱਡੀ ਦੀ ਚਾਬੀ ਕੱਢਦਾ ਗੱਡੀ।
ਤੂੰ ਗੱਡੀ ਉਤਾਰ।
ਸਾਰੀ ਪਬਲਿਕ ਦੇ
ਕੰਪਲੇਂਟ ਕਰਦੀ, ਮੇਰੀ ਗੱਡੀ ਤੂੰ ਇੱਥੇ ਲਾ ਤੇ ਜਾ ਮੇਰੀ ਕੰਪਲੇਂਟ ਕਰ ਦੇ।
ਪਬਲਿਕ ਕਿੱਥੇ ਆ?
ਫਿਰ ਵੇਖਦਾ ਮੈਂ। ਮੈਂ ਇਹਦੇ ਕੋਲ ਲਾਇਸੈਂਸ ਨਹੀਂ, ਜਮਾ ਕੌਣ ਜਮਾ ਕਰਦਾ?
ਜਮਾ ਹੋਏ ਆ।
ਕੌਣ ਜਮਾ ਕਰਦਾ?
ਸਾਡੇ ਵੀ ਜਮਾ।
ਕੌਣ ਜਮਾ ਕਰਦਾ?
ਸਾਡੇ ਵੀ ਜਮਾ।
ਤੂੰ ਲਾਇਸੈਂਸ ਵਿਖਾ ਮੌਕੇ ਤੇ।
ਮੈਂ ਤੇ ਲਾਇਸੈਂਸ ਮੰਗਿਆ ਨਹੀਂ।
ਤੂੰ ਗੱਡੀ ਤੇ ਬੈਠਾ ਕਿਵੇਂ ਫਿਰ? ਤੂੰ ਗੱਡੀ ਤੇ ਬੈਠਿਆ, ਅਥਾਰਟੀ ਨਹੀਂ ਹੈਗੀ ਤੇਰੇ ਕੋਲ।
ਗੱਡੀ ਕਿਹੜੀ ਹੈ? ਪਿੱਛੇ ਕਰ ਦੇ ਗੱਡੀ। ਬਹੁਤ ਆ।
ਗੱਲ ਇਹ ਹੋਈ ਭਾਜੀ, ਅਸੀਂ ਉੱਥੋਂ ਗੱਡੀ ਚੁੱਕੀ ਆ, ਠੀਕ ਆ। ਮੈਂ ਵੀਰ ਨੂੰ ਬੜੇ ਪਿਆਰ ਨਾਲ ਕਿਹਾ, ਮੈਂ ਭਾਜੀ ਇੱਥੇ 1000 ਰੁਪਏ ਦਾ ਔਨ the spot ਆ, ਉੱਥੇ 1500 ਦਾ ਜੇ। ਮੈਂ ਜੇ ਇੱਥੇ ਕਰਾਉਣਾ ਇੱਥੇ ਕਰਾ ਲਓ। ਇਹ ਵੀਰ ਨੇ ਚਾਬੀ ਕੱਢੀ ਗੱਡੀ, ਦੱਸੋ ਅਥਾਰਟੀ ਹੈਗੀ ਚਾਬੀ ਕੱਢਣ ਦੀ?
ਭਾਈ,
ਭਾਜੀ, 2 ਮਿੰਟ ਤੁਸੀਂ ਬੋਲਿਆ ਨਾ, ਤੁਸੀਂ ਬੋਲਣ ਇੱਕ ਹੱਥੀ ਪੈਣ ਡਿਆ, ਠੀਕ ਆ। ਇਹ ਕਹਿੰਦਾ ਸੀਟ ਬੈਲਟ ਨਹੀਂ। ਭਾਜੀ, ਤੁਹਾਨੂੰ ਵੀ ਪਤਾ ਵੀ ਦਿਹਾੜੀ 'ਚ 20 ਵਾਰ ਅਸੀਂ ਉਤਰਨਾ ਚੜਨਾ। ਭਾਜੀ, 20 ਵਾਰ ਬੈਲਟ ਲਾਵਾਂਗੇ ਤੇ ਲਾਵਾਂਗੇ, ਤੁਸੀਂ ਇਹ ਦੱਸੋ।
ਇਹ ਕਹਿੰਦੇ ਵੀ
ਲਾਇਸੈਂਸ ਵਿਖਾ ਦੇ ਵੀਰ ਮੇਰਾ, ਲਾਇਸੈਂਸ ਵਿਖਾ ਦੇ।
ਵੀਰ ਮੇਰਿਆ, ਖਲੋ ਤੇ ਜਾ ਯਾਰ, ਗੱਲ ਕਰਨ ਦੇ ਆਣਾ।
ਬੈਲਟ ਤਾਂ ਲਾਣੀ ਪੈਣੀ। ਮੈਂ 50 ਵਾਰੀ ਉਤਰੂੰਗਾ, 50 ਵਾਰੀ ਚੜੂੰਗਾ, ਮੈਨੂੰ ਤੇ ਸੀਟ ਬੈਲਟ ਲਾਣੀ ਪੈਣੀ। ਜਦੋਂ ਮੈਨੂੰ ਲਾਣੀ ਪੈਣੀ, ਤੈਨੂੰ ਕਿਉਂ ਨਹੀਂ ਲਾਣੀ ਪੈਣੀ? ਤੈਨੂੰ ਕੋਈ ਅਥਾਰਟੀ? ਤਾਂ ਤੂੰ ਮੇਰੀ ਗੱਡੀ ਢੋ ਕਰ ਲੇਗਾ ਮੈਂ ਗੱਲ ਕਰਨ ਦੇ ਬਿਨਾਂ?
ਕਾਨੂੰਨ ਸਾਰੇ ਇੱਕੋ ਹੈ।
ਚਲਾ ਦੇ ਤੂੰ ਸੀਟ ਬੈਲਟ।